ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਕਵਰ ਕਰ ਰਹੇ ਹਾਂ Punjab Police Constable exam related ਪੰਤਾਲੀ ਐਮਸੀਕਿਊ ਦਾ ਮੌਕ ਟੈਸਟ। ਜਿਨ੍ਹਾਂ ਦੋਸਤਾਂ ਨੇ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਆਪਣੇ ਹੋਰਨਾਂ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਐਂਡ ਦੋਸਤੋ, ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ।
ਕੁਐਸਚਨ ਨੰਬਰ ਫਸਟ, ਪੰਜਾਬ ਉੱਤੇ ਬ੍ਰਿਟਿਸ਼ ਰਾਜ ਦੁਆਰਾ ਕਦੋਂ ਅਧਿਕਾਰ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਹੈ ਅਠਾਰਾਂ ਸੌ ਉਣੰਜਾ। ਠੀਕ ਹੈ ਜੀ, ਅਠਾਰਾਂ ਸੌ ਉਣੰਜਾ ਈਸਵੀ ਨੂੰ ਜੋ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਲ ਕੀਤਾ ਗਿਆ ਸੀ। ਥੀਨ ਡੈਮ ਕਿਸ ਨਦੀ ਤੇ ਬਣਿਆ ਹੋਇਆ ਹੈ? ਤਾਂ ਰਾਈਟ ਆਨਸਰ ਹੈ ਰਾਵੀ। ਠੀਕ ਹੈ ਜੀ, ਜੋ ਥੀਨ ਡੈਮ ਹੈ ਇਹ ਰਾਵੀ ਨਦੀ ਤੇ ਬਣਿਆ ਹੋਇਆ ਹੈ। ਐਂਡ ਦੋਸਤੋ, ਜੋ ਥੀਨ ਡੈਮ ਦਾ ਇੱਕ ਹੋਰ ਨਾਂ ਹੈ ਰਣਜੀਤ ਸਾਗਰ ਡੈਮ, ਤਾਂ ਤੁਸੀਂ ਯਾਦ ਰੱਖਣਾ ਹੈ, ਤੁਹਾਨੂੰ ਥੀਨ ਡੈਮ ਵੀ ਆ ਸਕਦਾ ਹੈ, ਰਣਜੀਤ ਸਾਗਰ ਡੈਮ ਵੀ ਆ ਸਕਦਾ ਹੈ। ਇਹ ਜੋ ਰਾਵੀ ਨਦੀ ਤੇ ਬਣਿਆ ਹੋਇਆ ਹੈ। ਪੰਜਾਬ ਦਾ ਤੇਈਵਾਂ ਜ਼ਿਲ੍ਹਾ ਮਲੇਰਕੋਟਲਾ ਕਿਸ ਜ਼ਿਲ੍ਹੇ ਵਿੱਚੋਂ ਬਣਿਆ ਹੈ? ਤਾਂ ਰਾਈਟ ਆਨਸਰ ਹੈ ਸੰਗਰੂਰ। ਠੀਕ ਹੈ ਜੀ, ਜੋ ਪੰਜਾਬ ਦਾ ਤੇਈਵਾਂ ਜ਼ਿਲ੍ਹਾ ਬਣਿਆ ਹੈ ਮਲੇਰਕੋਟਲਾ, ਇਹ ਸੰਗਰੂਰ ਦਾ ਪਹਿਲਾ ਹਿੱਸਾ ਸੀ। ਠੀਕ ਹੈ ਜੀ, ਯਾਨੀ ਕਿ ਇਹ ਸੰਗਰੂਰ ਵਿੱਚੋਂ ਲਿਆ ਗਿਆ ਹੈ। ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ? ਤਾਂ ਰਾਈਟ ਆਨਸਰ ਹੈ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਠੀਕ ਹੈ ਜੀ, ਪੰਜਾਬ ਦਾ ਜੋ ਕੁੱਲ ਖੇਤਰਫਲ ਹੈ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਐਂਡ ਦੋਸਤੋ, ਜੋ ਪੇਂਡੂ ਏਰੀਆ ਹੈ ਉਹ ਅਠਤਾਲੀ ਹਜ਼ਾਰ ਦੋ ਸੌ ਪੈਂਹਠ ਵਰਗ ਕਿਲੋਮੀਟਰ ਐਂਡ ਜੋ ਸ਼ਹਿਰੀ ਏਰੀਆ ਹੈ ਦੋ ਹਜ਼ਾਰ ਸਤਾਨਵੇਂ ਵਰਗ ਕਿਲੋਮੀਟਰ। ਠੀਕ ਹੈ ਜੀ, ਯਾਨੀ ਕਿ ਜੋ ਟੋਟਲ ਏਰੀਆ ਹੈਗਾ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਮਾਝਾ ਖੇਤਰ ਦੇ ਜ਼ਿਲ੍ਹਿਆਂ ਦੀ ਪਹਿਚਾਣ ਕਰੋ। ਤਾਂ ਰਾਈਟ ਆਨਸਰ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ। ਠੀਕ ਹੈ ਜੀ, ਇਹ ਜੋ ਚਾਰੋਂ ਜ਼ਿਲ੍ਹੇ ਨੇ ਇਹ ਜੋ ਮਾਝੇ ਅੰਦਰ ਆਉਂਦੇ ਨੇ। ਐਂਡ ਦੋਸਤੋ, ਜੋ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ ਇਹ ਦੁਆਬੇ ਅੰਦਰ ਆਉਂਦੇ ਨੇ। ਐਂਡ ਜੋ ਬਾਕੀ ਪੰਦਰਾਂ ਜ਼ਿਲ੍ਹੇ ਨੇ, ਠੀਕ ਹੈ ਜੀ, ਉਹ ਮਾਲਵਾ ਅੰਦਰ ਆਉਂਦੇ ਨੇ। ਤਾਂ ਤੁਸੀਂ ਇੱਥੇ ਯਾਦ ਰੱਖਣਾ ਹੈਗਾ, ਜੋ ਮਾਝਾ ਅੰਦਰ ਵੀ ਚਾਰ ਜ਼ਿਲ੍ਹੇ ਆਉਂਦੇ ਨੇ, ਦੁਆਬੇ ਅੰਦਰ ਵੀ ਚਾਰ ਜ਼ਿਲ੍ਹੇ ਐਂਡ ਜੋ ਪੰਦਰਾਂ ਜ਼ਿਲ੍ਹੇ ਆਉਂਦੇ ਨੇ ਮਾਲਵਾ ਦੇ ਅੰਦਰ। ਠੀਕ ਹੈ ਜੀ, ਇਸ ਤਰ੍ਹਾਂ ਵੀ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ।
ਕਾਂਜਲੀ ਵੈਟਲੈਂਡ ਕਿੱਥੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਕਪੂਰਥਲਾ। ਠੀਕ ਹੈ ਜੀ, ਕਾਂਜਲੀ ਵੈਟਲੈਂਡ ਜੋ ਕਪੂਰਥਲਾ ਵਿਖੇ ਹੈ। ਆਮ ਖਾਸ ਬਾਗ ਕਿੱਥੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਸਰਹਿੰਦ। ਠੀਕ ਹੈ ਜੀ, ਆਮ ਖਾਸ ਬਾਗ ਜੋ ਸਰਹਿੰਦ ਵਿਖੇ ਹੈ। ਸਰਹੰਦ ਨਦੀ ਦਾ ਜਨਮ ਕਿਸ ਨਦੀ ਤੋਂ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਸਤਲੁਜ। ਠੀਕ ਹੈ ਜੀ, ਸਰਹੰਦ ਨਦੀ ਜੋ ਸਤਲੁਜ ਦਰਿਆ ਵਿੱਚੋਂ ਨਿਕਲਦੀ ਹੈ। ਪੰਜਾਬ ਦੇ ਖਾਦਰ ਦੇ ਮੈਦਾਨ ਵਿੱਚ ਕਿਸ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਬੇਟ ਮਿੱਟੀ। ਠੀਕ ਹੈ ਜੀ। ਤਾਂ ਦੋਸਤੋ, ਇਹ ਕੁਐਸਚਨ ਜੋ ਲਾਸਟ ਈਅਰ ਜੋ ਹੋਇਆ ਸੀਗਾ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ, ਉਸ ਅੰਦਰ ਇਹ ਕੁਐਸਚਨ ਪੁੱਛਿਆ ਗਿਆ ਸੀਗਾ। ਉਸ ਵਿੱਚ ਆਇਆ ਸੀ ਕਿ ਖਾਦਰ ਦੀ ਮਿੱਟੀ ਨੂੰ ਜੋ ਹੋਰ ਕੀ ਨਾਮ ਦਿੱਤਾ ਜਾਂਦਾ ਹੈਗਾ। ਠੀਕ ਹੈ, ਤਾਂ ਇਸ ਨੂੰ ਜੋ ਬੇਟ ਮਿੱਟੀ ਕਿਹਾ ਜਾਂਦਾ ਹੈਗਾ, ਜੋ ਖਾਦਰ ਦੇ ਮੈਦਾਨ ਅੰਦਰ ਮਿੱਟੀ ਹੁੰਦੀ ਹੈ। ਬਾਰਾਂਮਾਂਹ ਅਤੇ ਆਸਾ ਦੀ ਵਾਰ ਕਿਸ ਗੁਰੂ ਦੀਆਂ ਰਚਨਾਵਾਂ ਹਨ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਠੀਕ ਹੈ ਜੀ, ਬਾਰਾਂਮਾਂਹ ਤੇ ਆਸਾ ਦੀ ਵਾਰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਨੇ। ਗੁਰਮੁਖੀ ਲਿਪੀ ਕਿਸ ਦੁਆਰਾ ਵਿਕਸਿਤ ਕੀਤੀ ਗਈ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅੰਗਦ ਦੇਵ ਜੀ। ਠੀਕ ਹੈ ਜੀ, ਜੋ ਆਪਣੇ ਜੋ ਦੂਸਰੇ ਗੁਰੂ ਨੇ, ਇਹਨਾਂ ਦੁਆਰਾ ਜੋ ਗੁਰਮੁਖੀ ਲਿਪੀ ਦਾ ਜੋ ਵਿਕਾਸ ਕੀਤਾ ਗਿਆ ਸੀ। ਪੈਪਸੂ ਦੀ ਰਾਜਧਾਨੀ ਕਿਹੜੀ ਸੀ? ਤਾਂ ਰਾਈਟ ਆਨਸਰ ਹੈ ਪਟਿਆਲਾ। ਠੀਕ ਹੈ ਜੀ, ਪੈਪਸੂ ਦੀ ਰਾਜਧਾਨੀ ਜੋ ਪਟਿਆਲਾ ਸੀ। ਐਂਡ ਦੋਸਤੋ, ਜੋ ਪੈਪਸੂ ਦੀ ਜੋ ਸਥਾਪਨਾ ਹੋਈ ਸੀਗੀ ਉੱਨੀ ਸੌ ਅਠਤਾਲੀ ਵਿੱਚ, ਐਂਡ ਉੱਨੀ ਸੌ ਛਪੰਜਾ ਵਿੱਚ ਇਸ ਨੂੰ ਜੋ ਪੰਜਾਬ ਵਿੱਚ ਮਿਲਾ ਲਿਆ ਸੀ। ਪੰਜਾਬੀ ਸੂਬੇ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਮਾਸਟਰ ਤਾਰਾ ਸਿੰਘ। ਠੀਕ ਹੈ ਜੀ, ਮਾਸਟਰ ਤਾਰਾ ਸਿੰਘ ਨੂੰ ਜੋ ਪੰਜਾਬੀ ਸੂਬੇ ਦਾ ਪਿਤਾਮਾ ਕਿਹਾ ਜਾਂਦਾ ਹੈ। ਭਾਸ਼ਾ ਦੇ ਆਧਾਰ 'ਤੇ ਪੰਜਾਬ ਦੀ ਵੰਡ ਕਦੋਂ ਹੋਈ?
ਤਾਂ ਰਾਈਟ ਆਨਸਰ ਹੈ ਉੱਨੀ ਸੌ ਛਿਆਹਠ। ਠੀਕ ਹੈ ਜੀ, ਜੋ ਭਾਸ਼ਾ ਦੇ ਆਧਾਰ 'ਤੇ ਪੰਜਾਬ ਦੀ ਵੰਡ ਉੱਨੀ ਸੌ ਛਿਆਹਠ ਈਸਵੀ ਨੂੰ ਹੋਈ। ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਤਾਂ ਰਾਈਟ ਆਨਸਰ ਹੈ ਸਰਦਾਰ ਕਪੂਰ ਸਿੰਘ। ਠੀਕ ਹੈ ਜੀ, ਸਰਦਾਰ ਕਪੂਰ ਸਿੰਘ ਜੋ ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਸੀ। ਐਂਡ ਦੋਸਤੋ, ਤੁਹਾਨੂੰ ਜੇਕਰ ਮੌਜੂਦਾ ਵਿਧਾਨ ਸਭਾ ਦਾ ਸਪੀਕਰ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਜੋ ਸਰਦਾਰ ਕੁਲਤਾਰ ਸਿੰਘ ਸੰਧਵਾਂ ਹੋਵੇਗਾ। ਆਬਾਦੀ ਪੱਖੋਂ ਭਾਰਤ ਵਿੱਚ ਪੰਜਾਬ ਦਾ ਰੈਂਕ ਕੀ ਹੈ? ਤਾਂ ਰਾਈਟ ਆਨਸਰ ਹੈ ਸੋਲ੍ਹਵਾਂ। ਠੀਕ ਹੈ ਜੀ, ਆਬਾਦੀ ਪੱਖੋਂ ਜੋ ਭਾਰਤ ਵਿੱਚ ਪੰਜਾਬ ਦਾ ਸੋਲ੍ਹਵਾਂ ਰੈਂਕ ਹੈ। ਪਗੜੀ ਸੰਭਾਲ ਜੱਟਾ ਗਾਣਾ ਕਿਸ ਦੁਆਰਾ ਲਿਖਿਆ ਗਿਆ? ਤਾਂ ਰਾਈਟ ਆਨਸਰ ਹੈ ਬਾਂਕੇ ਦਿਆਲ। ਠੀਕ ਹੈ, ਬਾਂਕੇ ਦਿਆਲ ਦੁਆਰਾ ਜੋ ਪਗੜੀ ਸੰਭਾਲ ਜੱਟਾ ਗਾਣਾ ਲਿਖਿਆ ਗਿਆ। ਪੰਜਾਬ ਦੇ ਸਟੀਲ ਸ਼ਹਿਰ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਮੰਡੀ ਗੋਬਿੰਦਗੜ੍ਹ। ਠੀਕ ਹੈ ਜੀ, ਮੰਡੀ ਗੋਬਿੰਦਗੜ੍ਹ ਨੂੰ ਜੋ ਪੰਜਾਬ ਦੇ ਸਟੀਲ ਸ਼ਹਿਰ ਵਜੋਂ ਜਾਣਿਆ ਜਾਂਦਾ ਹੈ। ਪੰਜਾਬ ਦਾ ਮਾਨਚੈਸਟਰ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਲੁਧਿਆਣਾ। ਠੀਕ ਹੈ, ਲੁਧਿਆਣਾ ਸ਼ਹਿਰ ਨੂੰ ਜੋ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ। ਐਂਡ ਦੋਸਤੋ, ਜੇਕਰ ਤੁਹਾਨੂੰ ਭਾਰਤ ਦਾ ਮਾਨਚੈਸਟਰ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਜੋ ਅਹਿਮਦਾਬਾਦ ਹੋਵੇਗਾ। ਠੀਕ ਹੈ, ਅਹਿਮਦਾਬਾਦ ਜੋ ਗੁਜਰਾਤ ਅੰਦਰ ਹੈ। ਪੰਜਾਬ ਵਿੱਚ ਕਿੰਨੀ ਵਾਰ ਰਾਸ਼ਟਰਪਤੀ ਰਾਜ ਲਾਗੂ ਕੀਤਾ ਗਿਆ ਹੈ? ਤਾਂ ਰਾਈਟ ਆਨਸਰ ਹੈ ਅੱਠ ਵਾਰ। ਠੀਕ ਹੈ ਜੀ, ਜੋ ਪੰਜਾਬ ਅੰਦਰ ਹੁਣ ਤੱਕ ਜੋ ਅੱਠ ਵਾਰ ਰਾਸ਼ਟਰਪਤੀ ਰਾਜ ਲੱਗ ਚੁੱਕਾ ਹੈ। ਪੰਜਾਬ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਬਣੀ? ਤਾਂ ਰਾਈਟ ਆਨਸਰ ਹੈ ਰਜਿੰਦਰ ਕੌਰ ਭੱਠਲ। ਠੀਕ ਹੈ, ਰਜਿੰਦਰ ਕੌਰ ਭੱਠਲ ਜੋ ਪੰਜਾਬ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਬਣੀ। ਸਭ ਤੋਂ ਵੱਧ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਮਾਣ ਕਿਸ ਨੇ ਪ੍ਰਾਪਤ ਕੀਤਾ?
ਤਾਂ ਰਾਈਟ ਆਨਸਰ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਠੀਕ ਹੈ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਪੰਜਾਬ ਦਾ ਸਭ ਤੋਂ ਵੱਧ ਵਾਰ ਮੁੱਖ ਮੰਤਰੀ ਬਣਿਆ ਹੈ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰਿਓ ਐਂਡ ਆਪਣੇ ਹੋਰਨਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜਿਨ੍ਹਾਂ ਨੇ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ। ਐਂਡ ਦੋਸਤੋ, ਤੁਹਾਨੂੰ ਦੱਸ ਦਈਏ, ਸਾਡੇ ਵੱਲੋਂ ਜੋ ਤੁਹਾਡਾ ਜੋ ਕੁਆਲੀਫਾਈ ਪੰਜਾਬੀ ਏ ਦਾ ਐਗਜ਼ਾਮ ਹੋਣਾ ਹੈ, ਉਸ ਰਿਲੇਟਡ ਸਾਡੇ ਵੱਲੋਂ ਈ ਬੁੱਕ ਰੈਡੀ ਕੀਤੀ ਗਈ ਹੈ, ਜੋ ਸਿਰਫ ਤੁਹਾਨੂੰ ਇੱਕ ਸੌ ਉਣੰਜਾ ਰੁਪਏ ਵਿੱਚ ਪ੍ਰੋਵਾਈਡ ਕਰ ਰਹੇ ਹਾਂ, ਜਿਸ ਵਿੱਚ ਫੁੱਲ ਸਿਲੇਬਸ ਕੰਪਲੀਟ ਹੈ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਦਿੱਤਾ ਗਿਆ ਹੈ, ਤੁਸੀਂ ਵਿਜ਼ਿਟ ਕਰਕੇ ਡਾਊਨਲੋਡ ਕਰ ਸਕਦੇ ਹੋ ਤੇ ਆਪਣੀ ਜੋ ਪ੍ਰੀਪਰੇਸ਼ਨ ਕਰ ਸਕਦੇ ਹੋ। ਠੀਕ ਹੈ ਜੀ, ਉਸ ਵਿੱਚ ਫੁੱਲ ਸਿਲੇਬਸ ਕੰਪਲੀਟ ਦਿੱਤਾ ਗਿਆ ਹੈ ਤੁਹਾਨੂੰ। ਠੀਕ ਹੈ ਜੀ, ਦੋ ਤਿੰਨ ਘੰਟੇ ਵਿੱਚ ਤੁਸੀਂ ਉਸ ਦੀ ਰਿਵੀਜ਼ਨ ਕਰਕੇ ਤੁਸੀਂ ਆਪਣੀ ਵਧੀਆ ਤਿਆਰੀ ਕਰ ਸਕਦੇ ਹੋ। ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਤੋਂ ਲਏ ਗਏ ਹਨ? ਤਾਂ ਰਾਈਟ ਆਨਸਰ ਹੈ ਆਇਰਲੈਂਡ। ਠੀਕ ਹੈ ਜੀ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਜੋ ਆਇਰਲੈਂਡ ਦੇਸ਼ ਤੋਂ ਲਏ ਗਏ ਨੇ। ਪੰਚਾਇਤੀ ਰਾਜ ਪ੍ਰਣਾਲੀ ਸਭ ਤੋਂ ਪਹਿਲਾਂ ਕਿੱਥੇ ਲਾਗੂ ਕੀਤੀ ਗਈ? ਤਾਂ ਰਾਈਟ ਆਨਸਰ ਹੈ ਰਾਜਸਥਾਨ। ਠੀਕ ਹੈ, ਰਾਜਸਥਾਨ ਦਾ ਜੋ ਨਗੌਰ ਜ਼ਿਲ੍ਹਾ ਸੀ, ਸਭ ਤੋਂ ਪਹਿਲਾਂ ਉੱਥੇ ਜੋ ਪੰਚਾਇਤੀ ਰਾਜ ਸਿਸਟਮ ਲਾਗੂ ਕੀਤਾ ਗਿਆ ਸੀ। ਵਿਸ਼ਵ ਸਾਖਰਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਅੱਠ ਸਤੰਬਰ। ਠੀਕ ਹੈ ਜੀ, ਅੱਠ ਸਤੰਬਰ ਨੂੰ ਜੋ ਵਿਸ਼ਵ ਸਾਖਰਤਾ ਦਿਵਸ ਮਨਾਇਆ ਜਾਂਦਾ ਹੈ। ਭਾਰਤ ਦਾ ਗਵਰਨਰ ਜਨਰਲ ਬਣਨ ਵਾਲਾ ਪਹਿਲਾ ਭਾਰਤੀ ਕੌਣ ਸੀ? ਤਾਂ ਰਾਈਟ ਆਨਸਰ ਹੈ ਚੱਕਰਵਰਤੀ ਰਾਜਾ ਗੋਪਾਲਚਾਰੀਆ। ਠੀਕ ਹੈ ਜੀ, ਸੀ ਆਰ ਗੋਪਾਲਚਾਰੀਆ। ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾ ਸਹੀ ਹੈ? ਤਾਂ ਰਾਈਟ ਆਨਸਰ ਹੈ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ। ਠੀਕ ਹੈ ਜੀ, ਇਹਨਾਂ ਵਿੱਚੋਂ ਸਿਰਫ ਇਹੀ ਰਾਈਟ ਆਨਸਰ ਹੈ, ਕਿਉਂਕਿ ਇਹਨਾਂ ਵਿੱਚੋਂ ਜੋ ਪਾਣੀਪਤ ਦੀ ਲੜਾਈ ਹੋਈ ਸੀ ਸਤਾਰਾਂ ਸੌ ਇਕਾਹਠ ਵਿੱਚ, ਠੀਕ ਹੈ ਜੀ, ਐਂਡ ਜੋ ਪਿਟਸ ਇੰਡੀਆ ਐਕਟ ਜੋ ਸਤਾਰਾਂ ਸੌ ਚੁਰਾਸੀ ਅੰਦਰ, ਠੀਕ ਹੈ ਜੀ, ਐਂਡ ਜੋ ਇਲਾਹਾਬਾਦ ਦੀ ਸੰਧੀ ਹੋਈ ਸੀਗੀ ਸਤਾਰਾਂ ਸੌ ਪੈਂਹਠ ਵਿੱਚ। ਹੜੱਪਾ ਸੱਭਿਅਤਾ ਦੇ ਸਥਾਨਾਂ ਦੀ ਖੁਦਾਈ ਕਿਸ ਨੇ ਕਰਵਾਈ?
ਤਾਂ ਰਾਈਟ ਆਨਸਰ ਹੈ ਦਇਆਰਾਮ ਸਾਹਨੀ। ਠੀਕ ਹੈ ਜੀ, ਹੜੱਪਾ ਸਭਿਅਤਾ ਦੇ ਸਥਾਨਾਂ ਦੀ ਜੋ ਖੁਦਾਈ ਦਇਆਰਾਮ ਸਾਹਨੀ ਦੁਆਰਾ ਉੱਨੀ ਸੌ ਇੱਕੀ ਵਿੱਚ ਕਰਵਾਈ ਗਈ ਸੀ। ਬੰਗਾਲ ਦੀ ਵੰਡ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਉੱਨੀ ਸੌ ਪੰਜ। ਠੀਕ ਹੈ ਜੀ, ਬੰਗਾਲ ਦੀ ਵੰਡ ਜੋ ਉੱਨੀ ਸੌ ਪੰਜ ਵਿੱਚ ਹੋਈ ਸੀ। ਧਰਤੀ ਦੀ ਸਤਹ ਤੇ ਕੁੱਲ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਥਲ ਭਾਗ ਹੈ? ਤਾਂ ਰਾਈਟ ਆਨਸਰ ਹੈ ਉਨੱਤੀ ਪਰਸੈਂਟ। ਠੀਕ ਹੈ ਜੀ, ਜੋ ਭੂਮੀ ਹੈਗੀ ਹੈ ਉਨੱਤੀ ਪਰਸੈਂਟ। ਕਿਹੜੇ ਸਥਾਨ ਵਿੱਚ ਸੰਸਾਰ ਦਾ ਸਭ ਤੋਂ ਵੱਧ ਗਰਮ ਮਾਰੂਥਲ ਸਥਿਤ ਹੈ? ਤਾਂ ਰਾਈਟ ਆਨਸਰ ਹੈ ਅਫਰੀਕਾ। ਠੀਕ ਹੈ ਜੀ, ਅਫਰੀਕਾ ਅੰਦਰ ਜੋ ਸੰਸਾਰ ਦਾ ਸਭ ਤੋਂ ਵੱਧ ਗਰਮ ਮਾਰੂਥਲ ਹੈ। ਅਕਬਰਨਾਮਾ ਕਿਸ ਨੇ ਲਿਖਿਆ? ਤਾਂ ਰਾਈਟ ਆਨਸਰ ਹੈ ਅਬੁਲ ਫਜ਼ਲ। ਠੀਕ ਹੈ ਜੀ, ਅਕਬਰਨਾਮੇ ਦੀ ਜੋ ਰਚਨਾ ਕੀਤੀ ਗਈ ਹੈ ਅਬੁਲ ਫਜ਼ਲ ਦੁਆਰਾ। ਕਿਹੜੇ ਗ੍ਰਹਿ ਨੂੰ ਧਰਤੀ ਦਾ ਜੁੜਵਾਂ ਗ੍ਰਹਿ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਸ਼ੁੱਕਰ ਗ੍ਰਹਿ। ਠੀਕ ਹੈ ਜੀ, ਸ਼ੁੱਕਰ ਗ੍ਰਹਿ ਨੂੰ ਜੋ ਧਰਤੀ ਦਾ ਜੁੜਵਾ ਗ੍ਰਹਿ ਕਿਹਾ ਜਾਂਦਾ ਹੈ। ਪਹਿਲਾ ਮੁਗਲ ਸਮਰਾਟ ਕੌਣ ਸੀ? ਤਾਂ ਰਾਈਟ ਆਨਸਰ ਹੈ ਬਾਬਰ। ਠੀਕ ਹੈ ਜੀ, ਬਾਬਰ ਜੋ ਪਹਿਲਾ ਮੁਗਲ ਸਮਰਾਟ ਸੀ। ਠੀਕ ਹੈ ਜੀ, ਜਾਣੀ ਕਿ ਪੰਦਰਾਂ ਸੌ ਛੱਬੀ ਈਸਵੀ ਵਿੱਚ ਜੋ ਪਾਣੀਪਤ ਦੀ ਲੜਾਈ ਇਬਰਾਹਿਮ ਲੋਧੀ ਤੇ ਬਾਬਰ ਵਿਚਕਾਰ ਹੋਈ ਸੀ, ਜੋ ਇਬਰਾਹਿਮ ਲੋਧੀ ਦੀ ਜਦ ਹਾਰ ਹੋ ਗਈ ਸੀ, ਲੋਧੀ ਵੰਸ਼ ਦਾ ਅੰਤ ਹੋ ਗਿਆ ਸੀ ਐਂਡ ਬਾਬਰ ਦੁਆਰਾ ਜੋ ਮੁਗਲ ਸਾਮਰਾਜ ਦੀ ਜੋ ਸਥਾਪਨਾ ਕੀਤੀ ਗਈ ਸੀ। ਬਾਈ ਮਾਰਚ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਵਿਸ਼ਵ ਜਲ ਦਿਵਸ। ਠੀਕ ਹੈ ਜੀ, ਵਿਸ਼ਵ ਜਲ ਦਿਵਸ ਮਨਾਇਆ ਜਾਂਦਾ ਹੈ ਬਾਈ ਮਾਰਚ ਨੂੰ। ਪਾਣੀ ਦਾ ਪੀਐਚ ਮਾਨ ਕੀ ਹੈ? ਤਾਂ ਰਾਈਟ ਆਨਸਰ ਹੈ ਸੱਤ। ਠੀਕ ਹੈ, ਨਾਰਮਲ ਵਾਟਰ ਦਾ ਜੋ ਪੀਐਚ ਮਾਨ ਸੱਤ ਹੈ। ਐਸਿਡ ਨੀਲੇ ਲਿਟਮਸ ਪੇਪਰ ਨੂੰ ਕਿਸ ਰੰਗ ਵਿੱਚ ਬਦਲਦਾ ਹੈ?
ਤਾਂ ਰਾਈਟ ਆਨਸਰ ਹੈ ਲਾਲ। ਠੀਕ ਹੈ ਜੀ, ਜਦੋਂ ਤੁਸੀਂ ਇੱਕ ਨੀਲੇ ਲਿਟਮਸ ਪੇਪਰ ਨੂੰ ਐਸਿਡ ਅੰਦਰ ਪਾਓਗੇ ਤਾਂ ਉਸਦਾ ਜੋ ਰੰਗ ਚੇਂਜ ਹੋ ਕੇ ਲਾਲ ਹੋ ਜਾਵੇਗਾ। ਹਵਾ ਦੇ ਦਬਾਅ ਨੂੰ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਬੈਰੋਮੀਟਰ। ਠੀਕ ਹੈ ਜੀ, ਹਵਾ ਦੇ ਦਬਾਅ ਨੂੰ ਮਾਪਣ ਲਈ ਜੋ ਬੈਰੋਮੀਟਰ ਵਰਤਿਆ ਜਾਂਦਾ ਹੈ। ਰਾਸ਼ਟਰਪਤੀ ਦੀ ਚੋਣ ਲੜਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤਾਂ ਰਾਈਟ ਆਨਸਰ ਹੈ ਪੈਂਤੀ ਸਾਲ। ਠੀਕ ਹੈ ਜੀ, ਘੱਟੋ ਘੱਟ ਜੋ ਪੈਂਤੀ ਸਾਲ ਏਜ ਹੋਣੀ ਚਾਹੀਦੀ ਹੈ। ਰਾਜਪਾਲ ਨੂੰ ਸਹੁੰ ਕਿਸ ਵੱਲੋਂ ਚੁਕਾਈ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਹਾਈ ਕੋਰਟ ਦਾ ਜੱਜ। ਠੀਕ ਹੈ ਜੀ, ਹਾਈ ਕੋਰਟ ਤੇ ਜੋ ਚੀਫ ਜੱਜ ਦੁਆਰਾ ਜੋ ਰਾਜਪਾਲ ਨੂੰ ਸਹੁੰ ਚੁਕਾਈ ਜਾਂਦੀ ਹੈ। ਜੇਕਰ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੋਵਾਂ ਦੇ ਅਹੁਦੇ ਖਾਲੀ ਹੋਣ ਤਾਂ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੇ ਕਾਰਜ ਕੌਣ ਕਰਦਾ ਹੈ? ਤਾਂ ਰਾਈਟ ਆਨਸਰ ਹੈ ਭਾਰਤ ਦਾ ਮੁੱਖ ਜੱਜ। ਠੀਕ ਹੈ ਜੀ, ਚੀਫ ਜਸਟਿਸ ਆਫ ਇੰਡੀਆ ਜੋ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੇ ਅਹੁਦੇ ਖਾਲੀ ਹੋਣ ਤੇ ਜੋ ਕਾਰਜ ਸੰਭਾਲਦਾ ਹੈ। ਭਾਰਤ ਦੇ ਰਾਸ਼ਟਰਪਤੀ ਦੇ ਅਹੁਦੇ ਦੀ ਖਾਲੀ ਥਾਂ ਨੂੰ ਕਿੰਨੇ ਸਮੇਂ ਅੰਦਰ ਭਰਿਆ ਜਾਣਾ ਚਾਹੀਦਾ ਹੈ? ਤਾਂ ਰਾਈਟ ਆਨਸਰ ਹੈ ਛੇ ਮਹੀਨੇ। ਠੀਕ ਹੈ ਜੀ, ਘੱਟੋ ਘੱਟ ਛੇ ਮਹੀਨਿਆਂ ਦੇ ਅੰਦਰ ਜੋ ਰਾਸ਼ਟਰਪਤੀ ਦੇ ਅਹੁਦੇ ਨੂੰ ਭਰਿਆ ਜਾਣਾ ਲਾਜ਼ਮੀ ਹੈ। ਭਾਰਤੀ ਸੰਵਿਧਾਨ ਦਾ ਭਾਗ ਚਾਰ ਏ ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੈ ਬੁਨਿਆਦੀ ਕਰਤੱਵ। ਠੀਕ ਹੈ ਜੀ, ਜੋ ਸੰਵਿਧਾਨ ਦਾ ਭਾਗ ਚਾਰ ਏ ਇਹ ਜੋ ਮੌਲਿਕ ਕਰਤੱਵ ਨਾਲ ਸੰਬੰਧਿਤ ਹੈ। ਸੰਵਿਧਾਨ ਦੀ ਖਰੜਾ ਕਮੇਟੀ ਦੇ ਪ੍ਰਧਾਨ ਕੌਣ ਸਨ? ਤਾਂ ਰਾਈਟ ਆਨਸਰ ਹੈ ਡਾਕਟਰ ਭੀਮ ਰਾਓ ਅੰਬੇਦਕਰ। ਠੀਕ ਹੈ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੋ ਸੰਵਿਧਾਨ ਦੀ ਖਰੜਾ ਕਮੇਟੀ ਦੇ ਪ੍ਰਧਾਨ ਸਨ। ਰਾਸ਼ਟਰੀ ਝੰਡੇ ਦਾ ਡਿਜ਼ਾਈਨ ਕਿਸ ਵੱਲੋਂ ਤਿਆਰ ਕੀਤਾ ਗਿਆ?
ਤਾਂ ਰਾਈਟ ਆਨਸਰ ਹੈ ਪਿੰਗਾਲੀ ਵੈਂਕਿਆ। ਠੀਕ ਹੈ, ਪਿੰਗਾਲੀ ਵੈਂਕਿਆ ਦੁਆਰਾ ਜੋ ਰਾਸ਼ਟਰੀ ਝੰਡੇ ਦਾ ਜੋ ਡਿਜ਼ਾਈਨ ਤਿਆਰ ਕੀਤਾ ਗਿਆ ਸੀ। ਇਸ ਤਰ੍ਹਾਂ ਦੋਸਤੋ ਜੋ ਪੰਤਾਲੀ ਕੁਐਸਚਨ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਆਪਣੇ ਨੰਬਰ ਕਮੈਂਟ ਬਾਕਸ ਵਿੱਚ ਸ਼ੇਅਰ ਜ਼ਰੂਰ ਕਰਨਾ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਧੰਨਵਾਦ।